ਅੱਕ ਦੇ ਕਿੰਨੇ ਫਾਇਦੇ ਐ, ਪੈਰਾਂ ਤੋਂ ਲੈ ਕੇ ਸਿਰ ਤੱਕ ਕੱਲਾ ਕੱਲਾ ਦੱਸਾਂਗੇ, ਠੀਕ ਹੈ। ਬਹੁਤ ਹੀ ਜ਼ਿਆਦੇ ਫਾਇਦੇਮੰਦ ਹੈ। ਪਰ ਜਿਵੇਂ ਅੱਜ ਆ, ਹੁਣ ਅੱਜ ਦੀ ਘੜੀ ਪੱਤੇ ਸੁੱਕੇ ਪਏ ਆ ਸਾਰੇ ਅੱਕਾਂ ਦੇ, ਹਨਾ, ਕੋਈ ਟਾਵੀਂ ਡਾਹਣੀ ਮਿਲੂਗੀ। ਮੈਨੂੰ ਵੀ ਬਹੁਤ ਭਾਲ ਕੇ ਇੱਕ ਡਾਹਣੀ ਮਿਲੀ ਆਹ, ਠੀਕ ਹੈ। ਹੁਣ ਆਪਣੇ ਪੈਰਾਂ ਤੋਂ ਚੱਲ ਗਏ ਤਾਂ ਇਹਦੇ ਤੁਹਾਨੂੰ ਫਾਇਦੇ ਗਿਣਾ ਅੱਕ ਦੇ, ਠੀਕ ਹੈ। ਪੱਟਿਆ ਨਾ ਕਰੋ ਭਰਾ ਬਣ ਕੇ, ਜਿੱਥੇ ਖੜਾ ਖੜਾ ਰਹਿਣ ਦਿਆ ਕਰੋ, ਬਹੁਤ ਹੀ ਫਾਇਦੇ ਆ ਇਹਦੇ, ਠੀਕ ਹੈ। ਹੁਣ ਜਿਵੇਂ ਮੰਨ ਲਓ ਪੈਰਾਂ ਤੋਂ ਸਟਾਰਟ ਹੋ ਗਏ ਆਪਾਂ, ਹਨਾ, ਜੇ ਕਿਤੇ ਆਪਾਂ ਸਫ਼ਰ 'ਚ ਜਾਂਦੇ ਆ, ਆਪਾਂ ਨੂੰ ਉਲਟੀਆਂ ਲੱਗਦੀਆਂ, ਹਨਾ, ਤੇਲ ਚੜ੍ਹਨ ਲੱਗ ਜਾਂਦਾ, ਜਿਵੇਂ ਆਪਣੇ ਕਿਸੇ ਪਰਿਵਾਰ ਫੈਮਿਲੀ ਮੈਂਬਰ ਨੂੰ ਹੁੰਦਾ ਹੀ ਇੱਕ ਨਾ ਇੱਕ ਅੱਧਾ ਜਿਹਨੂੰ ਘੇਰ ਚੜ੍ਹਦੀ ਆ, ਤੇਲ ਚੜ੍ਹਨ ਲੱਗ ਜਾਂਦਾ, ਹਨਾ। ਤੇ ਦੋ ਪੱਤੇ ਲੈ ਜਾਓ ਤੋੜ ਕੇ, ਠੀਕ ਹੈ, ਦੋਨੇ ਪੱਤੇ ਇੱਕ ਪੈਰ ਦੀ ਤਲੀ ਤੇ ਥੱਲੇ ਉਧਰ ਰੱਖ ਦਿਓ, ਇੱਕ ਉਧਰ ਰੱਖ ਦਿਓ। ਉੱਤੇ ਜੇ ਤੁਸੀਂ ਬੂਟ ਪਾਉਣੇ ਹੋ, ਚੱਪਲਾਂ ਪਾਉਣੇ ਹੋ, ਪਾ ਸਕਦੇ ਹੋ, ਹਨਾ। ਜੇ ਚੱਪਲਾਂ ਪਾਉਣੇ ਵੀ ਨਿਕਲ ਨਾ ਜਾਣ, ਇਹਨੂੰ ਥੋੜ੍ਹੇ ਥੋੜ੍ਹੇ ਧਾਗਿਆਂ ਨਾਲ ਪੈਰਾਂ ਤੇ ਬੰਨ੍ਹ ਲਿਆ ਕਰੋ, ਠੀਕ ਹੈ। ਤਾਂ ਤੁਸੀਂ ਦੇਖੋਗੇ ਤੁਹਾਨੂੰ ਇੱਕ ਪਰਸੈਂਟ ਵੀ ਮਹਿਸੂਸ ਨਹੀਂ ਹੁੰਦਾ ਵੀ ਮੈਨੂੰ ਘੇਰ ਚੜ੍ਹਦੀ ਹੈ ਜਾਂ ਉਲਟੀ ਆਉਂਦੀ ਹੈ। ਇੰਨੇ ਫਾਇਦੇਮੰਦ ਹੈ ਪੈਰਾਂ ਤੋਂ ਲੈ ਕੇ ਸਿਰ ਤੱਕ, ਠੀਕ ਹੈ। ਹੁਣ ਤੁਹਾਨੂੰ ਪੈਰਾਂ ਦਾ ਦੱਸਤਾ, ਅੱਗੇ ਦੱਸਦੇ ਆਂ, ਹਨਾ। ਘੇਰ ਚੜ੍ਹਦੀ ਆ, ਦੋ ਪੱਤੇ ਲੈ ਜਾਇਆ ਕਰੋ, ਚੌਵੀ ਘੰਟੇ ਕੰਮ ਕਰਦੇ ਆ ਇਹ, ਹਨਾ, ਠੀਕ ਹੈ। ਨਹੀਂ ਰਾਹ 'ਚ ਥਿਆਈ ਜਾਂਦਾ, ਜੇ ਕਿਤੇ ਲੰਮੇ ਸਫ਼ਰ ਤੇ ਲੈਣੇ ਆ, ਜਾਣਾ, ਤਾਂ ਉੱਥੋਂ ਹੋਰ ਤੋੜ ਲਿਆ ਕਰੋ ਦੋ ਪੱਤੇ, ਇੱਕ ਉਧਰਲੇ ਪੈਰ ਥੱਲੇ, ਇੱਕ ਉਧਰ ਦੇ ਪੈਰ ਥੱਲੇ। ਇੰਨਾ ਮਾੜਾ ਜਿਹਾ ਮਾਸਾ ਵੀ ਨਹੀਂ ਮਹਿਸੂਸ ਹੁੰਦਾ ਵੀ ਤੁਹਾਨੂੰ ਘੇਰ ਚੜ੍ਹਦੀ ਹੈ ਜਾਂ ਉਲਟੀ ਆਉਂਦੀ ਹੈ, ਠੀਕ ਹੈ। ਉਦੋਂ ਅਗਲਾ ਫਾਇਦਾ, ਜਿਹਦੇ ਗੋਡੇ ਦੁਖਦੇ ਆ, ਢੂਈ ਦੁਖਦੀ ਆ, ਹਨਾ, ਦਰਦ ਹੁੰਦਾ, ਠੀਕ ਹੈ, ਤੇ ਇਹਨਾਂ ਨੂੰ ਕੀ ਕਰਨਾ ਤੁਸੀਂ, ਅੱਧੇ ਗਲਾਸ ਸਰੋਂ ਦੇ ਤੇਲ 'ਚ, ਠੀਕ ਹੈ, ਜਿੰਨੇ ਥਾਂ ਤੇ, ਜੇ ਮੰਨ ਲਾ ਦੋਨੇ ਗੋਡੇ ਦਿਖਦੇ ਆ, ਇੱਕ ਇੱਕ ਪੱਤਾ ਬਹੁਤ ਹੈ, ਠੀਕ ਹੈ। ਜੇ ਢੂਈ ਦੁਖਦੀ ਆ, ਮਾੜਾ ਜਿਹਾ ਥਾਂ ਚੌੜਾ, ਤਾਂ ਚਾਰ ਪੱਤੇ ਵੀ ਲੱਗ ਸਕਦੇ ਆ, ਹਨਾ। ਮੰਨ ਲਓ ਗੋਡਿਆਂ ਦੀ ਗੱਲ ਕਰਦੇ ਆ, ਗੋਡੇ ਦੁਖਦੇ ਆ ਆਪਣੇ, ਹਨਾ, ਜਾਂ ਕੋਈ ਸੱਟ ਵੱਜ ਗਈ, ਵੈਸੇ ਮਸਲ 'ਚ ਸੋਜ ਆ ਗਈ, ਹਨਾ, ਉਹਦੇ ਵਾਸਤੇ ਦੋ ਪੱਤੇ ਲੈ ਗਏ ਆਪਾਂ, ਅੱਧੇ ਗਲਾਸ ਤੇਲ 'ਚ ਇਹਨੂੰ ਉਬਾਲ ਲਓ, ਕਲਕਾ ਲਓ, ਚੰਗੀ ਤਰ੍ਹਾਂ ਕਾਲੇ ਕਰ ਲਓ। ਉਦੋਂ ਬਾਅਦ ਇਹਨਾਂ ਨੂੰ ਠਾਰ ਕੇ ਪੱਤਿਆਂ ਨੂੰ, ਠੀਕ ਹੈ, ਜਿੱਥੇ ਤੁਹਾਡੇ ਦਰਦ ਹੈ ਉੱਥੇ ਬੰਨ੍ਹ ਲਓ, ਠੀਕ ਹੈ। ਬੰਨ੍ਹ ਕੇ ਤੇ ਉੱਤੇ ਆਪਣੇ ਗਰਮ ਪੱਟੀ ਮਿਲਦੀ ਹੈ ਮੈਡੀਕਲ ਤੋਂ, ਉਹ ਬੰਨ੍ਹ ਲਓ, ਅੱਧਾ ਘੰਟਾ ਰੱਖ ਲਓ, ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਤੁਹਾਡੇ ਦਰਦ ਹਟ ਜੂ। ਦੋ ਤਿੰਨ ਦਿਨ ਵਰਤ ਲਿਓ, ਮੁੜ ਕੇ ਤੁਹਾਡੇ ਕਦੇ ਦਰਦ ਨਹੀਂ ਹੁੰਦਾ। ਦੇਖ ਦੂਜਾ ਫਾਇਦਾ। ਹੁਣ ਆ ਜਾਓ ਥੋੜ੍ਹਾ ਜਿਹਾ ਤਾਂ ਹੋਰ ਚੱਲ ਗਏ ਆਪਾਂ। ਜੇ ਆਪਾਂ ਨੂੰ ਬੁਖਾਰ ਜਾਂ ਟਾਈਫਾਇਡ ਕਹਿ ਦਿੰਦੇ ਹਨਾ, ਜਿਹਨੂੰ ਬਾਰ-ਬਾਰ ਹੋ ਜਾਂਦਾ ਹੈ, ਹਨਾ, ਹਟਦਾ ਨਹੀਂ, ਜਾਂ ਆਪਾਂ ਕਹਿੰਦੇ ਨੇ ਵੀ ਬੁਖਾਰ 'ਚ ਦਵਾਈ ਕੰਮ ਨਹੀਂ ਕਰਦੀ, ਹਨਾ, ਆਹ ਚੀਜ਼ ਇੱਕ ਸੌ ਇੱਕ ਪਰਸੈਂਟ ਕਾਰਗਰ ਹੈ, ਠੀਕ ਹੈ। ਇਹਦਾ ਕੀ ਕਰਨਾ ਆਪਾਂ, ਥੋੜ੍ਹਾ ਜਿਹਾ ਪੱਤਾ, ਇੰਨਾ ਕੁ ਪੱਤਾ ਲੈ ਲੈਣਾ, ਠੀਕ ਹੈ, ਧੋ ਕੇ ਲੈਣਾ। ਆਹ ਲਿਬੜੇ ਬਹੁਤ ਪਏ ਆ, ਨਹੀਂ ਤੁਹਾਨੂੰ ਮੈਂ ਖਾ ਕੇ ਦਿਖਾ ਦਿੰਦਾ, ਠੀਕ ਹੈ। ਤਾਂ ਬਹੁਤ ਹੀ ਜ਼ਿਆਦਾ ਇਹਨਾਂ ਤੇ ਲਿਬੜੇ ਪਏ ਆ, ਇਹ ਲਿਬੜੇ ਨਹੀਂ ਲੈਣੇ, ਠੀਕ ਹੈ, ਧੋ ਕੇ ਸਮਾਰ ਕੇ ਲੈਣੇ ਆ। ਇੰਨਾ ਕੁ ਪੱਤਾ ਅੱਕ ਦਾ, ਇੰਨਾ ਕੁ ਪੱਤਾ ਪਾਨ ਦਾ, ਰੋਜ਼ ਨਿਰਨੇ ਕਾਲਜੇ, ਠੀਕ ਹੈ। ਘੱਟੋ ਤੀਜੇ ਦਿਨ ਤੁਹਾਨੂੰ ਰਿਜ਼ਲਟ ਮਿਲਣ ਲੱਗ ਜੂਗਾ, ਪੰਦਰਾਂ ਦਿਨ ਵਰਤ ਲਿਓ। ਜਿਹਨੂੰ ਬਾਰ-ਬਾਰ ਬੁਖਾਰ ਹੁੰਦਾ, ਤੀਜੇ ਚੌਥੇ ਦਿਨ ਚੜ੍ਹ ਜਾਂਦਾ, ਮਹੀਨੇ 'ਚ ਦੋ ਵਾਰੀ, ਉਹਦੀ ਜਾੜੀ ਕੱਟੀ ਜਾਊਗੀ, ਜਾਂ ਜਿਹਨੂੰ ਟਾਈਫਾਇਡ ਕਹਿ ਦਿੰਦੇ ਆ, ਠੀਕ ਹੈ। ਜੇ ਹੋਰ ਤਾਂ ਅੱਗੇ ਆਪਾਂ ਜਾੜ 'ਚ ਦਰਦ ਹੁੰਦਾ ਕਿਸੇ ਦੇ, ਹਨਾ, ਮੰਨ ਲਾ ਵੀ ਜਾੜ 'ਚ ਕੀੜਾ, ਦਰਦ ਨਹੀਂ ਹਟਦਾ, ਜਾਂ ਵੈਸੇ ਆਪਾਂ ਕਹਿੰਦੇ ਨੇ ਰੇਸ਼ਾ ਪੈ ਗਿਆ, ਹਨਾ, ਜੇ ਇਧਰਲੀ ਜਾੜ 'ਚ ਦਰਦ ਹੁੰਦਾ ਹੈ ਹਨਾ, ਇਹਨੂੰ ਮੰਨ ਲਓ ਤੇਲ ਦਾ ਚੋਪੜ ਲਓ ਦੋਨੇ ਪਾਸਿਓਂ ਪੱਤੇ ਨੂੰ, ਸਰੋਂ ਦੇ ਤੇਲ ਦਾ ਚੋਪੜ ਕੇ ਆਪਣੇ ਨਾ ਤਵੇ ਤੇ ਧਰ ਦਿਓ। ਜੋ ਤਵੇ ਤੇ ਧਰੋਗੇ, ਸੇਕ ਦਿਓਗੇ ਨਾ, ਇਹਦੇ ਉੱਤੇ ਝੱਗ ਉੱਠਣ ਲੱਗ ਜੂਗੀ, ਠੀਕ ਹੈ। ਜਦੋਂ ਝੱਗ ਉੱਠਣ ਲੱਗ ਗਈ, ਉਹਦਾ ਕੀ ਕਰਨਾ ਆਪਾਂ? ਝੱਗ ਇਕੱਠੀ ਕਰਕੇ ਕਿਸੇ ਕੌਲੀ ਭਾਂਡੇ 'ਚ ਆਪਾਂ ਕੱਢ ਲੈਣੀ ਹੈ, ਠੀਕ ਹੈ। ਤੇ ਜੇ ਇਧਰਲੀ ਜਾੜ ਦੁਖਦੀ ਹੈ ਤਾਂ ਇਧਰਲੇ ਕੰਨ 'ਚ ਦੋ ਕੁ ਬੂੰਦਾਂ ਪਾ ਲਓ, ਜੇ ਇਧਰਲੀ ਜਾੜ ਦੁਖਦੀ ਹੈ ਤਾਂ ਇਧਰਲੇ ਕੰਨ 'ਚ ਦੋ ਬੂੰਦਾਂ ਪਾ ਲਓ, ਹਨਾ। ਪੰਜ ਮਿੰਟਾਂ ਤੋਂ ਪਹਿਲਾਂ ਪਹਿਲਾਂ ਤੁਹਾਡੇ ਜਾੜ ਦਾ ਦਰਦ ਹੋ ਹਟ ਜੂ, ਹਨਾ। ਇੰਨੇ ਫਾਇਦੇ ਆ ਇਹਦੇ, ਇੱਕ ਅੱਕ ਦੇ, ਜਿਹੜਾ ਆਪਣੇ ਖੇਤਾਂ 'ਚ ਫਰੀ ਖੜਾ ਹੈ। ਆਪਾਂ ਕਈ ਵਾਰੀ ਹੁੰਦਾ ਵੱਟ ਤੇ ਪੱਟ ਦਿੰਨੇ ਆ, ਭਰਾ ਬਣ ਕੇ ਪੱਟਿਆ ਨਾ ਕਰੋ, ਬਹੁਤ ਹੀ ਕਾਰਗਰ ਚੀਜ਼ ਹੈ। ਜਿਹੜਾ ਆਹ ਦੁੱਧ ਹੈ, ਇਹ ਨਿਰਾ ਹੀ ਸੋਨਾ ਕਹਿ ਦਿੰਦੇ ਆ ਉਹਨੂੰ ਆਪਣਾ, ਹਨਾ, ਸੋਨੇ ਤੇ ਸੁਹਾਗਾ, ਇੰਨੇ ਕੰਮ ਆਉਂਦੇ ਆ ਇਹਦੇ, ਹਨਾ। ਬਹੁਤ ਹੀ ਵਧੀਆ ਚੀਜ਼ ਹੈ, ਪੱਟਿਆ ਨਾ ਕਰੋ, ਪਰ ਲੈਣੇ ਧੋ ਕੇ ਆ ਇਹ, ਕਿਉਂ ਇਹ ਤੇ ਮਾੜੀ ਜੀ ਉੱਲੀ ਜੀ ਬਹੁਤ ਜਾਂਦੀ ਹੁੰਦੀ ਹੈ, ਹਨਾ। ਤਾਂ ਹੁਣ ਜੇ ਆਪਾਂ ਭਾਲਾਂਗੇ ਤਾਂ ਅੱਕ ਦਾ ਪੱਤਾ ਕਿਤੇ ਇੱਥੇ ਹੋਊਗਾ ਨਾ, ਸਾਰੀਆਂ ਡਾਹਣੀਆਂ ਦੇਖ ਲਓ ਤੁਸੀਂ ਸੁੱਕੇ ਪਏ ਆ। ਇੱਧਰ ਘੱਟੋ ਘੱਟ ਹੋਣਗੇ ਸੌ ਡੇਢ ਸੌ ਬੂਟਾ ਹੋਊਗਾ। ਆਹ ਖੜੇ ਆ, ਉਧਰ ਖੜੇ ਆ ਨੇਰੇ, ਪਰ ਹੁਣ ਸਾਰਿਆਂ ਦੇ ਸੁੱਕੇ ਪਏ ਆ, ਇੱਕ ਡਾਹਣੀ ਥਿਆਈ ਹੈ ਮੈਨੂੰ, ਠੀਕ ਹੈ। ਤੇ ਕਿਸੇ ਦੇ ਤੁਹਾਨੂੰ ਹੁਣ ਅੱਕ ਦਾ ਪੱਤਾ ਨਹੀਂ ਮਿਲਣਾ, ਪਰ ਇਹ ਸਾਂਭ ਕੇ ਰੱਖਿਆ ਕਰੋ, ਬਹੁਤ ਹੀ ਚੀਜ਼ ਹੈ। ਜਦੋਂ ਪਹਿਲਾਂ ਵਾਲੇ ਆਪਣੀਆਂ ਪਤਾ ਤੁਹਾਨੂੰ ਬੇਬੇ ਦਾਦੀ ਉਹ ਕਰਦੀਆਂ ਹੁੰਦੀਆਂ, ਚਰਖਾ ਕੱਤਦੀਆਂ ਹੁੰਦੀਆਂ ਸੀਗੀਆਂ, ਤਾਣੀਆਂ ਬੁਣਦੀਆਂ ਹੁੰਦੀਆਂ ਸੀ, ਆਹ ਨਲੀਆਂ ਚੱਲਦੀਆਂ ਸੀ ਉਦੋਂ। ਇਹਨਾਂ ਦੇ ਵਿੱਚ ਇੱਕ ਮੋਰੀ ਹੁੰਦੀ ਹੈ, ਹਨਾ, ਆਹ ਮੋਰੀ ਹੈਗੀ ਹੈ, ਤੇ ਜਿਹੜੇ ਸੁੱਕੇ ਹੁੰਦੇ ਸੀਗੇ ਅੱਕ, ਉਹਨਾਂ ਨੂੰ ਤੋੜ ਕੇ ਲੈ ਜਾਂਦੀਆਂ ਸੀਗੀਆਂ, ਤੇ ਇਹਦੇ ਵਿੱਚ ਜਿਹੜਾ ਆਪਾਂ ਉਹ ਬਣਾਉਂਦੇ ਨਲਕੀਆਂ ਬਣਾਉਂਦੀਆਂ ਹੁੰਦੀਆਂ ਸੀ ਨਾ ਬੁੜੀਆਂ, ਉੱਤੇ ਕੱਚਾ ਧਾਗਾ ਲਪੇਟ ਦਿੰਦੀਆਂ ਸੀ, ਉਹ ਆ ਇਸ ਚੀਜ਼ ਦਾ ਬਣਦਾ ਸੀ। ਬਹੁਤ ਹੀ ਥਾਂ ਤੇ ਕੰਮ ਆਉਂਦਾ, ਭਰਾ ਬਣ ਕੇ ਪੱਟਿਆ ਨਾ ਕਰੋ ਅੱਕ ਦਾ, ਠੀਕ ਹੈ। ਇੰਨੇ ਤੁਹਾਨੂੰ ਇਹਦੇ ਫਾਇਦੇ ਦੱਸਤੇ ਅੱਕ ਦੇ, ਸਿਰਾ ਚੀਜ਼ ਹੈ, ਇੱਕ ਸੌ ਇੱਕ ਪਰਸੈਂਟ ਕਾਰਗਰ ਹੈ, ਵਰਤ ਕੇ ਦੇਖ ਲਿਓ। ਓਕੇ ਜੀ।